ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਟੌਪ 3 ਇਨਸੈਕਟੀਸਾਈਡਸ ਜਿਹੜੀਆਂ ਵਰਤੀਆਂ ਜਾਂਦੀਆਂ ਨੇ ਝੋਨੇ ਤੇ ਬਾਸਮਤੀ ਦੇ ਵਿੱਚ, ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਨੇ। ਉੱਦਾਂ ਤੇ ਬਹੁਤ ਸਾਰੀਆਂ ਮਾਰਕੀਟ 'ਚ ਸੁੰਡੀ ਵਾਲੀਆਂ ਦਵਾਈਆਂ ਆਉਂਦੀਆਂ ਵਾ, ਬਟ ਆਪਾਂ ਟੌਪ ਤਿੰਨਾਂ ਦੀ ਅੱਜ ਗੱਲ ਕਰਦੇ ਹਾਂ, ਜਿਹੜੀਆਂ ਸਿਸਟੈਮਿਕ ਵੀ ਨੇ ਤੇ ਚੰਗਾ ਰਿਜ਼ਲਟ ਵੀ ਦਿੰਦੀਆਂ ਨੇ ਆਪਾਂ ਨੂੰ ਤੇ ਸਸਤੀਆਂ ਵੀ ਪੈਂਦੀਆਂ ਨੇ। ਜੇ ਆਪਾਂ ਗੱਲ ਕਰੀਏ ਪਹਿਲੀ ਸਪਰੇਅ, ਉਹ ਆ ਜੀ Fame, ਫਲੂਬੈਂਡਾਮਾਈਡ 38.39% ਦੇ ਅਰਾਊਂਡ ਇਹਦੇ ਵਿੱਚ ਜਿਹੜਾ ਸਾਲਟ ਆ। ਵੈਸੇ ਤਾਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ 20 ml ਦਵਾਈ ਜਿਹੜੀ ਇਹ ਸਿਫਾਰਿਸ਼ ਆ ਤੇ ਕਾਫੀ ਜ਼ਿਆਦਾ ਕਿਸਾਨ 30 ml ਦੇ ਹਿਸਾਬ ਨਾਲ ਕਰਦੇ ਆ ਜੀ। ਜੋ ਸਿਫਾਰਿਸ਼ ਦਵਾਈ ਆ 20 ml, ਉਹ 200 ਲੀਟਰ ਪਾਣੀ ਦੀ, ਉਹ ਤੁਸੀਂ ਕਰ ਸਕਦੇ ਜੋ। ਦੂਸਰੀ ਆ ਜੀ Coragen, ਕਾਫੀ ਮਾਤਰਾ ਦੇ ਵਿੱਚ ਬਾਜ਼ਾਰ ਦੇ ਵਿੱਚ ਵਿਕਦੀ ਆ, ਕਾਫੀ ਜ਼ਿਆਦੀਆਂ ਕੰਪਨੀਆਂ ਦੀ ਉਹ Coragen ਆਉਂਦੀ ਆ। ਤੁਹਾਨੂੰ ਮਾਰਕੀਟ ਦੇ ਵਿੱਚ 200-250 ਤੋਂ ਲੈ ਕੇ ਜਿਹੜੀ ਬ੍ਰਾਂਡ ਆ ਉਹ 700 ਰੁਪਏ ਤੱਕ ਮਿਲੇਗੀ। ਇਹਦੀ 60 ml dose ਆ, ਕਲੋਰੋਐਂਟ੍ਰਿਲੀਪ੍ਰੋਲ ਇਹਦੇ ਵਿੱਚ ਸਾਲਟ ਆ ਜੀ, ਇਹ ਤੁਸੀਂ ਕਰ ਸਕਦੇ ਜੋ। ਥਰਡ ਆ ਜੀ ਸਿੰਜੈਂਟਾ ਕੰਪਨੀ ਦੀ Ampligo, ਜਿਹਦੇ ਵਿੱਚ ਲੈਮਡਾ ਤੇ Coragen ਵਾਲਾ ਸਾਲਟ ਆ ਜੀ, ਕਲੋਰੋਐਂਟ੍ਰਿਲੀਪ੍ਰੋਲ। ਇਹ ਸੁੰਡੀ ਤੋਂ, ਸੁੰਡੀ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੋਵਾਂ ਤੋਂ ਕੰਮ ਕਰੂਗੀ, ਪਲੱਸ ਇਹ ਟਿੱਡੇ ਨੂੰ ਵੀ ਕੰਟਰੋਲ ਕਰੂਗੀ, ਕਿਉਂਕਿ ਇਹਦੇ ਵਿੱਚ ਲੈਮਡਾ ਜੀ, ਜਿਹਦਾ ਕਿ ਬਹੁਤ ਸੋਹਣਾ ਰਿਜ਼ਲਟ ਆ। ਇਹ ਤਿੰਨਾਂ ਦਵਾਈਆਂ ਦੇ ਵਿੱਚੋਂ ਤੁਸੀਂ ਕੋਈ ਦਵਾ ਜਿਹੜੀ ਤੁਸੀਂ ਚੂਜ਼ ਕਰ ਸਕਦੇ ਜੋ, ਤੁਸੀਂ ਵਰਤ ਸਕਦੇ ਜੋ। ਇਸ ਤੋਂ ਇਲਾਵਾ ਕਾਫੀ ਦਵਾਈਆਂ ਜਿਹੜੀਆਂ ਇਹਨਾਂ ਤੋਂ ਮਹਿੰਗੀਆਂ ਵੀ ਮਾਰਕੀਟ ਦੇ ਵਿੱਚ ਆਈਆਂ, ਐਮਾਮੈਕਟਿਨ ਪਲੱਸ ਨੋਵਲਰਿਓਨ ਹੋ ਗਈ, ਬਾਇਫੈਂਥਰੀਨ ਵੀ ਵਿਕਦੀ ਆ, ਕੱਲੀ ਐਮਾਮੈਕਟਿਨ ਵੀ ਵਿਕਦੀ ਆ। ਬਹੁਤ ਸਾਰੀਆਂ ਦਵਾਈਆਂ ਸਿੰਜੈਂਟਾ ਦੀ, ਜਿਵੇਂ ਇਨਸੀਪੀਓ ਆਈ ਆ, ਵੈਗੋ ਆਈ ਆ ਜੀ, ਟੈਟਰਾਨਿਲੀਪ੍ਰੋਲ ਬਾਇਰ ਕੰਪਨੀ ਦੀ, ਉਹ ਬਹੁਤ ਵੱਡੇ ਲੈਵਲ ਤੇ ਆ, ਜਿਹਦਾ ਮਤਲਬ ਬਹੁਤ ਐਕਸਪੈਂਸਿਵ ਨੇ ਦਵਾਈਆਂ। ਉਹ ਜਿੱਥੇ ਜ਼ਿਆਦਾ ਹਮਲਾ ਹੁੰਦਾ ਸੁੰਡੀ ਦਾ, ਉੱਥੇ ਤੁਸੀਂ ਇਹ ਕਰ ਸਕਦੇ ਜੋ। ਉਸ ਤੋਂ ਇਲਾਵਾ ਤੁਸੀਂ ਇਹ ਜਿਹੜੀਆਂ ਤਿੰਨ ਦਵਾਈਆਂ ਸਿਫਾਰਸ਼ ਆ ਯੂਨੀਵਰਸਿਟੀ ਵੱਲੋਂ, ਇਹੋ ਕਰੋ। ਇੱਕ ਦਵਾਈ ਹੈ ਜੀ ਟਕੂਮੀ, ਉਹ ਵੀ ਤੁਹਾਨੂੰ ਸਸਤੇ ਰੇਟ ਦੇ ਵਿੱਚ ਬਾਜ਼ਾਰ ਦੇ ਵਿੱਚ ਮਿਲ ਜੇਗੀ। ਤੁਸੀਂ ਟਕੂਮੀ ਦਵਾ ਵੀ ਕਰ ਸਕਦੇ ਜੋ, 50 ਗ੍ਰਾਮ ਉਹਦੀ ਡੋਜ਼ ਆ ਕਿੱਲੇ ਦੀ। ਬਟ ਆਪਾਂ ਟੌਪ 3 ਦੀ ਗੱਲ ਕਰੀਏ ਤਾਂ ਟੌਪ 3 ਦੇ ਵਿੱਚ ਉਹ ਦਵਾਈਆਂ ਆਉਂਦੀਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਧੰਨਵਾਦ।